ਆ ਲਓ ਤੁਹਾਡਾ 5000 ਰੁਪਈਆ, ਹਿਸਾਬ ਫਾਈਨਲ।
ਹਾਂਜੀ, ਹੋ ਗਿਆ।
ਹਲਵਾਈ ਦਾ ਹਿਸਾਬ ਤੇ ਕਰਤਾ, ਆਪਣਾ ਹਿਸਾਬ ਕਦੋਂ ਕਰਨਾ?
ਯਾਰ, ਅੱਜ ਹੀ ਤੇ ਮੰਮੀ ਦਾ ਭੋਗ ਪਿਆ ਵਾ, ਤੁਸੀਂ ਫਿਕਰ ਨਾ ਕਰੋ, ਕੱਲ ਨੂੰ ਜਾਣ ਤੋਂ ਪਹਿਲਾਂ ਮੈਂ ਸਾਰਾ ਹਿਸਾਬ ਕਲੀਅਰ ਕਰ ਦੂੰਗਾ।
ਕਿੰਨਾ ਖਰਚਾ ਹੋ ਗਿਆ?
ਭੋਗ ਦਾ ਸਾਰਾ ਖਰਚਾ ਤੇ ਨਿੱਕੇ ਨੇ ਕੀਤਾ ਸੀ।
ਪਰ ਸੰਸਕਾਰ ਦਾ ਖਰਚਾ ਤੇ ਤੁਸੀਂ ਕੀਤਾ ਸੀ।
ਤੂੰ ਉਹਦੀ ਟੈਨਸ਼ਨ ਨਾ ਲੈ, ਮੈਂ ਕਰ ਲੂੰਗਾ ਡੈਡੀ ਨਾਲ ਗੱਲ। ਠੀਕ ਆ ਡੈਡੀ ਜੀ, ਚੱਲਦੇ ਆ।
ਤੁਸੀਂ ਆਪਣਾ ਧਿਆਨ ਰੱਖਿਓ।
ਤੁਸੀਂ ਗੱਡੀ 'ਚ ਬਹੁਤ ਜਾ ਕੇ ਅਸੀਂ ਆਉਨੇ ਆ।
ਡੈਡੀ ਜੀ, ਸਤਿ ਸ਼੍ਰੀ ਅਕਾਲ।
ਡੈਡੀ ਜੀ, ਸਤਿ ਸ਼੍ਰੀ ਅਕਾਲ।
ਡੈਡੀ ਜੀ, ਤੁਹਾਨੂੰ ਇੱਕ ਗੱਲ ਕਹਿਣੀ ਸੀ।
ਹਾਂ ਪੁੱਤ, ਬੋਲ।
ਮੰਮੀ ਦੇ ਸੰਸਕਾਰ ਤੇ ਮੇਰਾ 40,000 ਰੁਪਇਆ ਖਰਚਾ ਹੋਇਆ ਸੀ। ਘਰ ਦੀ ਕਿਸ਼ਤ ਜਾਂਦੀ ਆ, ਗੱਡੀ ਦੀ ਕਿਸ਼ਤ ਵੀ ਜਾਂਦੀ ਆ, ਉੱਤੋਂ ਨਿਆਣਿਆਂ ਦੀ ਫੀਸ ਵਾ। ਮੈਂ ਇਕੱਲਾ ਇੰਨਾ ਖਰਚਾ ਨਹੀਂ ਮੈਨੇਜ ਕਰ ਸਕਦਾ।
ਡੈਡੀ ਜੀ, ਭੋਗ ਤੇ ਮੇਰਾ ਵੀ ਬਹੁਤ।